BATHINDA ਦਿਹਾਤੀ ਹਲਕੇ ਦੇ ਕਾਂਗਰਸ ਪਾਰਟੀ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਬਹਿਮਣ ਦੀਵਾਨਾ 'ਚ ਹੋਈ, ਜਿਸ ਦਾ ਪ੍ਰਬੰਧ ਸਰਪੰਚ ਜਸਵਿੰਦਰ ਸਿੰਘ।
ਕਾਂਗਰਸ ਪਾਰਟੀ। ਤੁਸੀਂ ਸਾਰੇ ਆਪਾਂ ਪਿੰਡਾਂ ਚੋਂ ਆਏ ਆ, ਪੰਚ ਤੁਸੀਂ ਹੋ, ਸਰਪੰਚ ਤੁਸੀਂ ਹੋ, ਸਾਰੇ ਜ਼ਿੰਮੇਵਾਰ ਬੰਦੇ ਹੋ। ਉਹਨਾਂ ਨੂੰ ਜਾ ਕੇ ਸੰਪਰਕ ਕਰੋ, ਭਾਈ ਦੱਸੋ ਕੀ ਦਿੱਕਤ ਹੈ, ਜੇ ਕਿਸੇ ਲਈ ਕੋਈ ਮੁਸ਼ਕਲ ਹੈ ਆਪਾਂ ਨੂੰ ਰਲ ਮਿਲ ਕੇ ਸਾਰੇ ਦੂਰ ਕਰੀਏ।
ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਹੈਗੇ ਆ, ਉਹਨਾਂ ਦੇ ਨਾਲ ਮੁਲਾਕਾਤ ਕਰਕੇ ਕਮੇਟੀਆਂ, ਬੂਥ ਕਮੇਟੀਆਂ ਬਣਾ ਕੇ ਤੇ ਰਾਹੁਲ ਗਾਂਧੀ ਜੀ ਵੱਲੋਂ ਜਿਹੜੀ ਸ਼ੁਰੂ ਕੀਤਾ ਗਿਆ ਮਿਸ਼ਨ ਹੈ ਵੋਟ ਅਧਿਕਾਰ ਨੂੰ ਬਚਾਉਣਾ ਤੇ ਵੋਟ ਚੋਰਾਂ ਦੇ ਖਿਲਾਫ ਮੁਹਿੰਮ ਨੂੰ ਮਜ਼ਬੂਤ ਕਰਨਾ, ਉਹਨੂੰ ਅੱਗੇ ਵਧਾਵਾਂਗੇ।
ਰਾਹੁਲ ਗਾਂਧੀ। ਕਿਸੇ ਨਾਲ ਧੱਕਾ ਹੁੰਦਾ, ਆਪਾਂ ਇੰਨੇ ਜਣੇ ਆ, ਜੇ ਕਿਸੇ ਇੱਕ ਬੰਦੇ ਨਾਲ ਧੱਕਾ ਹੁੰਦਾ ਹੈ ਤੇ ਆਪਾਂ ਸਾਰੇ ਇਕੱਠੇ ਹੋ ਜਾਈਏ, ਧੱਕਾ ਕਿਵੇਂ ਹੋ ਜਾਊਗਾ? ਕੋਈ ਕਰ ਲੂਗਾ ਧੱਕਾ? ਗੁਰੂ ਰਵਿਦਾਸ ਜੀ ਕਹਿੰਦੇ ਆ, ਸਾਧ ਸੰਗਤ ਮਿਲ ਰਹੇ ਹੋ ਮਾਧੋ ਜੈਸੇ ਮਧੁ ਮਖੀਰਾ। ਜਿਵੇਂ ਡੂਮਣੇ ਮਖਾ ਦੀਆਂ ਮੱਖੀਆਂ ਦਾ ਆਪਸੀ ਪਿਆਰ ਹੁੰਦਾ ਨਾ, ਗੁਰੂ ਰਵਿਦਾਸ ਜੀ ਕਹਿੰਦੇ ਐ ਇਕੱਠੇ ਹੋ ਜਾਓ।
ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜੋ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ ਜਾ ਰਿਹਾ, ਜੋ ਪ੍ਰੋਗਰਾਮ ਉਲੀਕੇ ਗਏ ਆ, ਉਹਨਾਂ ਸਾਰੇ ਪ੍ਰੋਗਰਾਮਾਂ ਨੂੰ ਪਿੰਡ-ਪਿੰਡ ਦੀ ਹਰ ਸੱਥ ਤੱਕ ਅਸੀਂ ਲੈ ਕੇ ਜਾਵਾਂਗੇ।
ਰਾਜਾ ਵੜਿੰਗ। ਤੇ ਸਾਡਾ ਪੰਜਾਬ ਦਾ ਪ੍ਰਧਾਨ ਰਾਜਾ ਵੜਿੰਗ ਵੀ ਇਹੀ ਗੱਲ ਕਹਿੰਦਾ, ਉਹਦੇ ਰਾਤ ਨੂੰ ਦੋ ਵਜੇ ਥਾਣੇ ਪਹੁੰਚ ਜਾਂਦਾ। ਜਦੋਂ ਆਪਣਾ ਪ੍ਰਧਾਨ ਇੰਨਾ ਮਜ਼ਬੂਤ ਹੈ ਤੇ ਸਾਨੂੰ ਵੀ ਓਨਾ ਮਜ਼ਬੂਤ ਹੋ ਕੇ ਆਪਣੇ ਵਰਕਰਾਂ ਦੇ ਨਾਲ ਡਟ ਕੇ ਪਹਿਰਾ ਦੇਣ ਦੀ ਲੋੜ ਹੈ।
ਪੰਜਾਬ ਦੀ ਸਰਕਾਰ ਗਰੀਬਾਂ ਲਈ ਕਾਂਗਰਸ ਪਾਰਟੀ ਵੱਲੋਂ ਦਿੱਤੀ ਗਈ ਮਨਰੇਗਾ ਸਕੀਮ ਨੂੰ ਕਿਤੇ ਨਾ ਕਿਤੇ ਬੰਦ ਕਰਨਾ ਚਾਹੁੰਦੀ ਹੈ। ਅੱਜ ਇੱਥੇ ਮਨਰੇਗਾ ਮਜ਼ਦੂਰ ਵਰਕਰਾਂ ਦੇ ਨਾਲ ਵੀ ਮੁਲਾਕਾਤ ਹੋਈ।
ਰਾਹੁਲ ਗਾਂਧੀ ਆਗੇ ਬੜੋ। ਬਿਨਾਂ ਗੱਲ ਤੋਂ ਇੱਕ ਰੂਮਰ ਫੈਲਾਇਆ ਜਾ ਰਿਹਾ ਹੈ ਬਈ ਕਾਂਗਰਸ ਇਕੱਠੀ ਨਹੀਂ ਹੈ, ਕਾਂਗਰਸ ਗਰੁੱਪਿਜ਼ਮ ਹੈ। ਦੱਸੋ ਕਿਹੜਾ ਗਰੁੱਪਿਜ਼ਮ ਹੈ? ਸਾਰੇ ਬੈਠੇ ਆ, ਕੋਈ ਗਰੁੱਪਿਜ਼ਮ ਨਹੀਂ ਹੈ। ਇਹ ਵਿਰੋਧੀ ਜਿਹੜੇ ਲੋਕ ਆ ਉਹ ਪ੍ਰਚਾਰ ਕਰਦੇ ਆ, ਗਰੁੱਪ ਹੈ ਜੀ, ਇੱਥੇ ਗਰੁੱਪ ਹੈ, ਫਲਾਣਾ ਗਰੁੱਪ ਹੈ। ਕੋਈ ਗਰੁੱਪ ਨਹੀਂ। ਜੇ ਕਿਸੇ ਨਾਲ ਕੋਈ ਗੱਲ ਕਰਦਾ ਤੁਹਾਡੀ ਕਾਂਗਰਸ ਗਰੁੱਪ ਹੈ, ਤੁਸੀਂ ਕਹੋ ਵੀ ਕੋਈ ਗਰੁੱਪ ਨਹੀਂ, ਕਾਂਗਰਸ ਇਕੱਠੀ ਹੈ। ਕਾਂਗਰਸ ਪਾਰਟੀ ਨੂੰ ਜਿਤਾਉਣਾ ਸੀ, ਗਰੁੱਪ ਦਾ ਕੋਈ ਮੈਟਰ ਨਹੀਂ।
ਪੰਜਾਬ ਦੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਆਮ ਆਦਮੀ ਪਾਰਟੀ ਨੇ ਜਿਹੜੀ ਸਰਕਾਰ ਬਣਾਈ, ਅੱਜ ਪੰਜਾਬ ਦੇ ਲੋਕ ਦੁਖੀ ਹੈ। ਔਰ ਮਨੀਸ਼ ਸਿਸੋਦੀਆ ਦੇ ਉਸ ਬਿਆਨ ਦੀ ਮੈਂ ਸਖਤ ਨਿੰਦਿਆ ਕਰਦਾ, ਜਿੱਥੇ ਉਹ ਪੰਜਾਬ ਦੀਆਂ ਮਹਿਲਾਵਾਂ ਦੀ ਮੀਟਿੰਗ ਦੇ ਵਿੱਚ ਇੱਕ ਗੱਲ ਕਹਿ ਰਿਹਾ ਕਿ ਸਾਮ ਦਾਮ ਭੇਦ ਦੰਡ ਲੜਾਈ ਝਗੜੇ ਕਰਕੇ ਜਿਵੇਂ ਮਰਜ਼ੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਹੈ।
ਕਿ ਲੋਕ ਪੰਜਾਬ ਦੇ ਹਰ ਕੋਨੇ ਤੇ ਇੱਕੋ ਹੀ ਗੱਲ ਕਰ ਰਹੇ ਹੈ ਕਿ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਲਈ, ਜੇ ਪੰਜਾਬ ਦੇ ਭਲੇ ਲਈ ਕੋਈ ਪਾਰਟੀ ਕੰਮ ਕਰ ਸਕਦੀ ਹੈ ਤਾਂ ਉਹ ਕਾਂਗਰਸ ਪਾਰਟੀ ਹੀ ਕੰਮ ਕਰ ਸਕਦੀ ਹੈ। ਹਰ ਕੋਨੇ ਦੇ ਉੱਤੇ ਇਹ ਗੱਲ ਹੈ।
ਹਰ ਮੀਟਿੰਗ 'ਚ, ਵੱਡੀ ਛੋਟੀ ਮੀਟਿੰਗ ਦੇ ਵਿੱਚ ਇੱਕ ਚਰਚਾ ਛਿੜਦੀ ਹੈ ਕਿ ਬਈ ਸਰਕਾਰ ਜਦੋਂ ਹੁੰਦੀ ਹੈ ਉਦੋਂ ਵਰਕਰਾਂ ਦੀ ਯਾਰ ਪੁੱਛ ਪੜਤਾਲ ਨਹੀਂ ਹੁੰਦੀ। ਹਰ ਬੰਦਾ ਇੱਕੋ ਗੱਲ, ਮੈਂ ਹਰ ਮੀਟਿੰਗ 'ਚ ਧਨੀ ਸਾਹਿਬ ਇਹ ਗੱਲ ਸੁਣਦਾ ਬਈ ਇਸ ਮਸਲੇ ਦਾ ਪੱਕਾ ਹੱਲ ਕੱਢਣ ਵਾਸਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਖੜਾ ਕਰਤਾ। ਮਨਰੇਗਾ ਸਕੀਮ ਨੂੰ ਕਿਤੇ ਨਾ ਕਿਤੇ ਪੰਜਾਬ ਦੀ ਸਰਕਾਰ ਜਿਹੜੀ ਆ ਝਾੜੂ ਐਂਡ ਕੰਪਨੀ ਦੀ, ਉਹ ਬੰਦ ਕਰਨਾ ਚਾਹੁੰਦੀ ਹੈ। ਕਿਸੇ ਨਾ ਕਿਸੇ ਪਿੰਡ ਦੇ ਵਿੱਚ ਜਿਹੜਾ ਹੈ ਨਾ ਉਹ ਕੰਮ ਚੱਲਣ ਦਿੰਦੇ ਆ, ਜੇ ਕੰਮ ਕਰਦੇ ਆ ਵਿਚਾਰੇ ਉਹਨਾਂ ਦੇ ਪੈਸੇ ਨਹੀਂ ਪੈਂਦੇ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਕੇ ਕੇ ਸੀ ਵਿਭਾਗ ਕਾਂਗਰਸ ਪੰਜਾਬ ਪ੍ਰਦੇਸ਼, ਕੋਆਰਡੀਨੇਟਰ ਕਾਂਗਰਸ ਪਾਰਟੀ ਹਲਕਾ ਸਰਦੂਲਗੜ੍ਹ। ਅੱਜ BATHINDA ਦਿਹਾਤੀ ਹਲਕੇ ਦੇ ਕਾਂਗਰਸ ਪਾਰਟੀ ਦੇ ਆਗੂਆਂ ਦੀ ਇੱਕ ਵਿਸ਼ੇਸ਼ ਮੀਟਿੰਗ ਬਹਿਮਣ ਦੀਵਾਨਾ 'ਚ ਹੋਈ, ਜਿਸ ਦਾ ਪ੍ਰਬੰਧ ਸਰਪੰਚ ਜਸਵਿੰਦਰ ਸਿੰਘ ਤੇ ਬਲਾਕ ਪ੍ਰਧਾਨ ਮਨਜੀਤ ਸਿੰਘ ਸਰਪੰਚ ਬੁਢਲਾਡੇ ਵਾਲਾ ਤੇ ਵਾਈਸ ਪ੍ਰਧਾਨ ਜ਼ਿਲ੍ਹਾ BATHINDA ਕਿਰਨਦੀਪ ਕੌਰ ਵਿਰਕ ਉਹਨਾਂ ਨੇ ਕੀਤਾ। ਦਿਹਾਤੀ ਹਲਕੇ ਦੇ ਪੰਚ, ਸਰਪੰਚ, ਨੰਬਰਦਾਰ, ਬਲਾਕ ਸੰਮਤੀ ਮੈਂਬਰ, ਸਾਬਕਾ, ਮੌਜੂਦਾ ਸਾਰੇ ਅੱਜ ਦੀ ਮੀਟਿੰਗ ਦੇ ਵਿੱਚ ਪਹੁੰਚੇ ਤੇ ਮੁੱਖ ਮਹਿਮਾਨ ਦੇ ਤੌਰ ਤੇ ਧਨੀ ਵਿਰਕ ਜੀ, ਜੋ ਹਲਕਾ ਦਿਹਾਤੀ BATHINDA ਦੇ ਅਬਜ਼ਰਵਰ ਲਾਏ ਗਏ ਨੇ, ਉਹਨਾਂ ਨੇ ਸ਼ਿਰਕਤ ਕੀਤੀ। ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਵੱਖ-ਵੱਖ ਬੁਲਾਰਿਆਂ ਨੇ ਆਪਣੇ ਵਿਚਾਰ ਰੱਖੇ ਤੇ ਹਲਕਾ ਦਿਹਾਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਲਕੇ ਦੇ ਕੋਆਰਡੀਨੇਟਰ ਧਨੀ ਵਿਰਕ ਜੀ ਨੇ ਪਾਰਟੀ ਦੇ ਸਾਰੇ ਆਗੂਆਂ ਨੂੰ ਇੱਕ ਪ੍ਰੋਗਰਾਮ ਦਿੱਤਾ ਕਿ ਹੁਣ ਕਾਂਗਰਸ ਪਾਰਟੀ ਨੂੰ ਦਿਹਾਤੀ ਦੇ ਵਿੱਚ ਪਿੰਡ-ਪਿੰਡ ਦੇ ਵਿੱਚ ਮਜ਼ਬੂਤ ਕਰਨ ਲਈ ਪਿੰਡਾਂ ਦੇ ਵਿੱਚ ਬੂਥ ਲੈਵਲ ਤੇ ਕਮੇਟੀਆਂ ਬਣਾਉਣ ਦੇ ਲਈ ਧਨੀ ਵਿਰਕ ਜੀ ਦੀ ਅਗਵਾਈ 'ਚ ਅਸੀਂ ਸਾਰੇ ਹਲਕਾ ਦਿਹਾਤੀ ਦੇ ਪਿੰਡਾਂ 'ਚ ਜਾਵਾਂਗੇ ਤੇ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਹੈਗੇ ਆ ਉਹਨਾਂ ਦੇ ਨਾਲ ਮੁਲਾਕਾਤ ਕਰਕੇ ਕਮੇਟੀਆਂ, ਬੂਥ ਕਮੇਟੀਆਂ ਬਣਾ ਕੇ ਤੇ ਰਾਹੁਲ ਗਾਂਧੀ ਜੀ ਵੱਲੋਂ ਜਿਹੜੀ ਸ਼ੁਰੂ ਕੀਤਾ ਗਿਆ ਮਿਸ਼ਨ ਹੈ ਵੋਟ ਅਧਿਕਾਰ ਨੂੰ ਬਚਾਉਣਾ ਤੇ ਵੋਟ ਚੋਰਾਂ ਦੇ ਖਿਲਾਫ ਮੁਹਿੰਮ ਨੂੰ ਮਜ਼ਬੂਤ ਕਰਨਾ, ਉਹਨੂੰ ਅੱਗੇ ਵਧਾਵਾਂਗੇ। ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜੋ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ ਜਾ ਰਿਹਾ, ਜੋ ਪ੍ਰੋਗਰਾਮ ਉਲੀਕੇ ਗਏ ਆ, ਉਹਨਾਂ ਸਾਰੇ ਪ੍ਰੋਗਰਾਮਾਂ ਨੂੰ ਪਿੰਡ-ਪਿੰਡ ਦੀ ਹਰ ਸੱਥ ਤੱਕ ਅਸੀਂ ਲੈ ਕੇ ਜਾਵਾਂਗੇ ਤਾਂ ਜੋ ਦੋ ਹਜ਼ਾਰ ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਭਾਵਨਾ ਦੇ ਮੁਤਾਬਕ ਜਿਹੜੀ ਕਾਂਗਰਸ ਪਾਰਟੀ ਦੀ ਸਰਕਾਰ ਹੈ ਉਹ ਪੰਜਾਬ ਦੇ ਵਿੱਚ ਬਣ ਸਕੇ। ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਕਿ ਪੰਜਾਬ ਦੀ ਸਰਕਾਰ ਗਰੀਬਾਂ ਲਈ ਕਾਂਗਰਸ ਪਾਰਟੀ ਵੱਲੋਂ ਦਿੱਤੀ ਗਈ ਮਨਰੇਗਾ ਸਕੀਮ ਨੂੰ ਕਿਤੇ ਨਾ ਕਿਤੇ ਬੰਦ ਕਰਨਾ ਚਾਹੁੰਦੀ ਹੈ। ਅੱਜ ਇੱਥੇ ਮਨਰੇਗਾ ਮਜ਼ਦੂਰ ਵਰਕਰਾਂ ਦੇ ਨਾਲ ਵੀ ਮੁਲਾਕਾਤ ਹੋਈ। ਉਹਨਾਂ ਨੇ ਕਿਹਾ ਲੋਕਾਂ ਦੇ ਰਾਸ਼ਨ ਕਾਰਡ ਜਿਹੜੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਆਟਾ ਦਾਲ ਸਕੀਮ ਸ਼ੁਰੂ ਕੀਤੀ ਗਈ ਸੀ, ਉਹਨੂੰ ਵੀ ਕਿਤੇ ਨਾ ਕਿਤੇ ਕਣਕ ਜਿਹੜੀ ਇੱਕ ਪੰਦਰਾਂ ਤੋਂ ਘਟਾ ਕੇ ਪੰਜ ਕਿਲੋ ਕਰਤੀ।
ਪੰਜਾਬ ਦੇ ਲੋਕਾਂ ਨੂੰ ਝੂਠੇ ਲਾਰੇ ਲਾ ਕੇ ਆਮ ਆਦਮੀ ਪਾਰਟੀ ਨੇ ਜਿਹੜੀ ਸਰਕਾਰ ਬਣਾਈ, ਅੱਜ ਪੰਜਾਬ ਦੇ ਲੋਕ ਦੁਖੀ ਹੈ। ਔਰ ਮਨੀਸ਼ ਸਿਸੋਦੀਆ ਦੇ ਉਸ ਬਿਆਨ ਦੀ ਮੈਂ ਸਖਤ ਨਿੰਦਿਆ ਕਰਦਾ, ਜਿੱਥੇ ਉਹ ਪੰਜਾਬ ਦੀਆਂ ਮਹਿਲਾਵਾਂ ਦੀ ਮੀਟਿੰਗ ਦੇ ਵਿੱਚ ਇੱਕ ਗੱਲ ਕਹਿ ਰਿਹਾ ਹੈ ਕਿ ਸਾਮ ਦਾਮ ਭੇਦ ਦੰਡ ਲੜਾਈ ਝਗੜੇ ਕਰਕੇ ਜਿਵੇਂ ਮਰਜ਼ੀ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਹੈ। ਮਨਜ਼ੂਰ ਸਿਸੋਦੀਆ ਦੇ ਇਸ ਬਿਆਨ ਦੀ ਸਖਤ ਆਲੋਚਨਾ ਕਰਦੇ ਹਾਂ, ਨਿੰਦਾ ਕਰਦੇ ਹਾਂ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਇਹਨਾਂ ਲੀਡਰਾਂ ਦੀਆਂ ਭਾਵਨਾਵਾਂ ਦਾ ਜਵਾਬ ਦੇਣ ਲਈ ਕਾਂਗਰਸ ਪਾਰਟੀ ਦੀ ਸਰਕਾਰ ਲੈ ਕੇ ਆਓ ਤੇ ਕਾਂਗਰਸ ਪਾਰਟੀ ਦੀ ਮਜ਼ਬੂਤੀ ਲਈ ਪਹਿਰਾ ਕਰੋ।